ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਜਿੱਥੇ ਇਟਲੀ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਨੇ, ਇਟਲੀ ਦੇ ਗੁਰਦੁਆਰਾ ਸਿੰਘ ਸਭਾ ਸ਼ਹੀਦਾਂ ਕਾਜ਼ਲ ਮਜੋਰੇ ਦੁਆਰਾ ਬੀਤੇ ਦਿਨ ਸੰਗਤਾਂ ਦੇ ਸਹਿਯੋਗ ਨਾਲ ਕਾਜ਼ਲ ਮਜੋਰੇ ਵਿਖੇ ਮਹਾਨ ਨਗਰ ਕੀਰਤਨ ਸਜਾਇਆ ਗਿਆ, ਜਿਸ ਵਿੱਚ ਇਲਾਕੇ ਭਰ ਤੋਂ ਦੂਰੋਂ ਨੇੜੇ ਆਈਆਂ ਸੰਗਤਾਂ ਨੇ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਕੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕੀਤਾ। ਗੁਰਦੁਆਰਾ ਸਾਹਿਬ ਤੋਂ ਆਰੰਭ ਹੋਏ ਨਗਰ ਕੀਰਤਨ ਜਿਉਂ ਹੀ ਸ਼ਹਿਰ ਦੇ ਵਿੱਚ ਕਾਜ਼ਲ ਮਜੋਰੇ ਦੇ ਵਿੱਚ ਗਿਆ ਤਾਂ ਉੱਥੇ ਪਿਆਸੇ ਦੇ ਵਿੱਚ ਨਗਰ ਕੀਰਤਨ ਦਾ ਪੜਾਅ ਹੋਇਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੁੰਦਰ ਪਾਲਕੀ। ਆਓ ਤੁਹਾਨੂੰ ਗੁਰਦੁਆਰਾ ਸਿੰਘ ਸਭਾ ਸ਼ਹੀਦਾਂ ਕਾਜ਼ਲ ਮਜੋਰੇ ਦੁਆਰਾ ਸਜਾਏ ਨਗਰ ਕੀਰਤਨ ਦੀਆਂ ਝਲਕੀਆਂ ਦਿਖਾਉਂਦੇ ਹਾਂ। ਸੰਗਤਾਂ ਦਾ ਹਜੂਮ ਮਾਰਦਾ ਇਕੱਠ, ਜਿਹਦੇ ਵਿੱਚ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾਏ ਗਏ।
ਤੇ ਵਿਸਾਖੀ ਗਈ ਆ ਗੀਤ ਗੁਰਧਰਮ ਦੇ ਪਾਈਆਂ।
ਸੰਗਤਾਂ ਨੇ ਪੜ੍ਹ ਚਿੱਠੀਆਂ ਰੀਤਾਂ ਜਾਣ ਲਈ ਅਨੰਦਪੁਰ ਲਾਈਆਂ। ਚਿੱਠੀਆਂ ਸਤਿਗੁਰਾਂ ਨੇ ਲਿਖ ਸੰਗਤਾਂ ਵੱਲ ਪਾਈਆਂ। ਚਿੱਠੀਆਂ ਸਤਿਗੁਰਾਂ ਨੇ ਲਿਖ ਸੰਗਤਾਂ ਵੱਲ ਪਾਈਆਂ।
ਚਿੱਠੀਆਂ ਜੋ ਗੁਰੂ ਨੂੰ ਮਿਲਾਉਂਦੀਆਂ।
ਧੰਨ ਚਿੱਠੀਆਂ ਗੁਰੂ ਨੂੰ ਮਿਲਾਉਂਦੀਆਂ।
ਠੰਡ ਕਾਲਜੇ ਨੂੰ ਪੜ੍ਹ ਪੜ੍ਹ ਪਾਉਂਦੀਆਂ।
ਠੰਡ ਕਾਲਜੇ ਨੂੰ ਪੜ੍ਹ ਪੜ੍ਹ ਪਾਉਂਦੀਆਂ।
ਗੀਤ ਅਨੰਦਪੁਰ ਸਾਹਿਬ ਦੇ ਕਰਾਉਂਦੀਆਂ।
ਗੀਤ ਅਨੰਦਪੁਰ ਸਾਹਿਬ ਦੇ ਕਰਾਉਂਦੀਆਂ।
ਵਿਸਾਖੀ ਗਈ ਆ ਜਿਹੜੇ ਲੱਖਾਂ ਲੱਖਾਂ ਚਾਅ ਇਹ ਗੁਰੂ ਦਰਸ਼ਨ ਦੇ ਧਿਆਈਆਂ।
ਸੰਗਤਾਂ ਨੇ ਪੜ੍ਹ ਚਿੱਠੀਆਂ ਰੀਤਾਂ ਜਾਣ ਲਈ ਅਨੰਦਪੁਰ ਲਾਈਆਂ। ਚਿੱਠੀਆਂ ਸਤਿਗੁਰਾਂ ਨੇ ਲਿਖ ਸੰਗਤਾਂ ਵੱਲ ਪਾਈਆਂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਜੋਗੀ ਕੱਪੜੇ ਰੰਗਾਏ, ਮਨ ਕਿਉਂ ਨੀ ਰੰਗਿਆ?
ਅਜੇ ਦਿਨ ਮਨ ਰੰਗਣ ਦਾ ਚਾਅ, ਜੇ ਦਿਨ ਮਨ ਰੰਗਣ ਦਾ ਚਾਅ, ਸਤਵੀਂ ਪਾਤਸ਼ਾਹੀ ਵੱਲ ਜਾ, ਉੱਥੇ ਜਾ ਕੇ ਸੀਸ ਨਿਵਾਓ, ਮਨ ਜਾਊ ਰੰਗਿਆ। ਜੋਗੀ ਕੱਪੜੇ ਰੰਗਾਏ, ਮਨ ਕਿਉਂ ਨੀ ਰੰਗਿਆ। ਜੇ ਤੈਨੂੰ ਮਨ ਰੰਗਣ ਦਾ ਚਾਅ, ਜੇ ਤੈਨੂੰ ਮਨ ਰੰਗਣ ਦਾ ਚਾਅ, ਅੱਠਵੀਂ ਪਾਤਸ਼ਾਹੀ ਵੱਲ ਜਾ, ਉੱਥੇ ਜਾ ਕੇ ਸੀਸ ਨਿਵਾ, ਮਨ ਜਾਊ ਰੰਗਿਆ। ਜੋਗੀ ਕੱਪੜੇ ਰੰਗਾਲੇ, ਮਨ ਕਿਉਂ ਨੀ ਰੰਗਿਆ। ਜੋਗੀ ਕੱਪੜੇ ਰੰਗਾਲੇ, ਮਨ ਕਿਉਂ ਨੀ ਰੰਗਿਆ। ਜੋਗੀ ਕੱਪੜੇ ਰੰਗਾਲੇ, ਮਨ ਕਿਉਂ ਨੀ ਰੰਗਿਆ। ਅਜੇ ਤੈਨੂੰ ਮਨ ਰੰਗਣ ਦਾ ਚਾਅ, ਜੇ ਤੈਨੂੰ ਮਨ ਰੰਗਣ ਦਾ ਚਾਅ, ਨੌਵੀਂ ਪਾਤਸ਼ਾਹੀ ਕੋਲ ਜਾ, ਉੱਥੇ ਜਾ ਕੇ ਸੀਸ ਨਿਵਾ, ਮਨ ਜਾਊ ਰੰਗਿਆ। ਕੱਪੜੇ ਰੰਗਾਲੇ, ਮਨ ਕਿਉਂ ਨੀ ਰੰਗਿਆ। ਜੋਗੀ ਕੱਪੜੇ ਰੰਗਾਲੇ, ਮਨ ਕਿਉਂ ਨੀ ਰੰਗਿਆ।
ਵਾਹਿਗੁਰੂ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰੋ ਜਾਸ ਦਸੰਬਰ ਏਕੈ, ਸਿਮਰੋ ਜਾਸ ਦਸੰਬਰ ਏਕੈ। ਨਾਮ ਜਪਤ ਅਗਣਤ ਅਨੇਕਾ, ਨਾਮ ਜਪਤ ਅਗਣਤ ਅਨੇਕਾ। ਵਾਹਿਗੁਰੂ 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 ਵਾਹਿਗੁਰੂ।
ਨਿਤਨੇਮ ਕਰਨ ਦੀ, ਬਾਣੀ ਬਾਣੇ ਦੇ ਅੰਦਰ ਰਹਿਣ ਦੀ, ਮਰਿਆਦਾ ਦੇ ਵਿੱਚ ਰਹਿਣ ਦੀ। ਜਦੋਂ ਆਪਾਂ ਗੁਰੂ ਦੀ ਇਹ ਸਾਰੀਆਂ ਗੱਲਾਂ ਮੰਨ ਕੇ ਗੁਰੂ ਆਸ਼ੇ ਦੇ ਵਿੱਚ ਚੱਲਦੇ ਹਾਂ ਤੇ ਗੁਰੂ ਹਮੇਸ਼ਾ ਅੰਗ ਸੰਗ ਹੋ ਕੇ ਰੱਖਿਆ ਕਰਦਾ ਹੈ। ਮਾਛੀਵਾੜੇ ਦੀ ਧਰਤੀ ਦੇ ਉੱਤੇ ਵੀ ਭਾਈ ਦਇਆ ਸਿੰਘ ਨੇ ਕਿਹਾ ਸੀ, ਜੇ ਅੱਜ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਨਾਲ ਲੈ ਆਉਂਦੇ ਤਾਂ ਉਹਨਾਂ ਨੂੰ ਗੁਰਤਾ ਗੱਦੀ ਦੇ ਸਕਦੇ ਸਨ। ਦੱਸੋ, ਆਪ ਜੀ ਨੇ ਅਨੰਦਪੁਰ ਸਾਹਿਬ ਦੀਆਂ ਖੁਸ਼ੀਆਂ ਨੂੰ ਛੱਡਿਆ, ਪਾਉਂਟਾ ਸਾਹਿਬ ਨੂੰ ਛੱਡਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਅੱਜ ਗੁਰਦੁਆਰਾ ਸਿੰਘ ਸ਼ਹੀਦਾਂ ਕਾਜਲ ਮਜੋਰੇ ਵੱਲੋਂ ਕਾਜਲ ਮਜੋਰੇ ਵਿਖੇ ਖਾਲਸਾ ਪ੍ਰਗਟ ਦਸਵੰਧ ਦੇ ਵਿੱਚ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਉਸ ਨਗਰ ਕੀਰਤਨ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਅਸੀਂ ਸਾਰੀ ਸੰਗਤ ਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਪੰਜਾਂ ਪਿਆਰਿਆਂ ਦਾ, ਪੰਜਾਂ ਨਿਸ਼ਾਨਚੀਆਂ ਦਾ, ਸਾਰੀ ਸੰਗਤ ਦਾ ਦਿਲ ਦੇ ਗਹਿਰਾਈਆਂ ਧੰਨਵਾਦ ਕਰਦੇ ਹਾਂ, ਜੋ ਕਿ ਨਗਰ ਕੀਰਤਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਅਗਵਾਈ ਕਰ ਰਹੇ ਨੇ। ਉਹਨਾਂ ਦਾ ਖਾਸ ਕਰ ਧੰਨ ਧੰਨਵਾਦ ਕਰਦੇ ਹਾਂ। ਸਾਰੀ ਸੰਗਤ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈ ਹੋਵੇ। ਪ੍ਰਸ਼ਾਸਨ ਨੂੰ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਪਰਮਿਸ਼ਨਾਂ ਦੇਣ ਦੇ ਵਿੱਚ। ਇੱਕ ਵਾਰੀ ਫੇਰ ਖਾਲਸਾ ਪ੍ਰਗਟ ਦਸਵੰਧ ਦੇ ਵਿੱਚ ਸਾਰੀ ਸੰਗਤ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰਨਾਂ ਖਬਰਾਂ ਲਈ ਜੁੜੇ ਰਹੋ। ਮੈਂ ਤੁਹਾਡਾ ਆਪਣਾ ਦਲਜੀਤ ਮੱਕੜ ਇਟਲੀ ਤੋਂ।